ਫਰੰਦੀਪੁਰੀਆ ਗੋਪੀ ਆ ਇੱਕ ਵਾਰੀ ਤਾੜੀ ਤੂੜੀ ਦੇ ਮਾਰੋ ਜ਼ੋਰਦਾਰ ਐਂਟਰੀ ਗਰਾਉਂਡਾਂ ਦੇ ਵਿੱਚ ਕਹਿੰਦੇ ਆਏ ਆ ਜਿਵੇਂ ਸੰਜੇ ਦੱਤ ਦੀ ਹੁੰਦੀ ਆ ਉਹ ਜਿਵੇਂ ਸੰਜੇ ਦੱਤ ਦੀ ਹੁੰਦੀ ਆ ਇਹ ਸਾਡਾ ਪਹਿਲਵਾਨ ਆ ਮੇਰੇ ਮਿੱਤਰੋ ਗੋਪੀ ਫਰੰਦੀਪੁਰੀਆ ਗੋਪੀ ਬਾਈ ਵੈਲਕਮ ਹੈ ਜੀ ਆਇਆਂ ਨੂੰ ਆਖਾਂਗੇ ਲੈ ਵੀ ਗੋਪੀ ਬਾਈ ਕਹਿੰਦਾ ਮੈਂ ਸਾਰੀ ਸੰਗਤ ਤੋਂ ਮਾਫੀ ਮੰਗਦਾ ਵੀ ਸਰੀਰ ਸੈੱਟ ਨਹੀਂ ਇਸੇ ਕਰਕੇ ਮੈਂ ਖੇਡ ਨਹੀਂ ਰਿਹਾ ਸੋ ਮਜਬੂਰੀਆਂ ਪਣ ਜਾਂਦੀਆਂ ਲਗਾਤਾਰ ਮੇਲੇ ਖੇਡ ਰਿਹਾ ਤੇ ਬਾਈ ਕਹਿੰਦਾ ਵੀ ਅੱਜ ਥੋੜਾ ਸਰੀਰ ਨਹੀਂ ਸੈੱਟ ਤਾਂ ਕਰਕੇ ਨਹੀਂ ਖੇਡ ਰਿਹਾ ਮਾਫੀ ਚਾਹਣਾ ਲੈ ਵੀ ਗੋਪੀ ਦਰਸ਼ਕ ਵੀਰਾਂ ਦੇ ਨਾਲ ਦੋ ਸ਼ਬਦ ਸਾਝੇ ਕਰਦੀ ਭਰਾਣ ਕੇ ਮੈਂ ਤੇ ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ ਮੇਰੀ ਬੇਨਤੀ ਹੈ ਵੀਰ ਜੀ ਮੈਂ ਠੀਕ ਨਹੀਂ ਆ ਨਹੀਂ ਤੇ ਮੈਂ ਜ਼ਰੂਰ ਖੇਡਣਾ ਤੁਸੀਂ ਬੜਾ ਪਿਆਰ ਕਰਦੇ ਜੇ ਇਦਾਂ ਹੀ ਪਿਆਰ ਕਰਦੇ ਰਹੋ ਲਵ ਯੂ ਸਾਰਿਆਂ ਨੂੰ ਸਤ